ਗੋਰੇ ਲਿਖਦੇ ਨੇ ਕਿ ਇਸ ਪੰਜਾਬ 'ਚ ਕੋਈ ਮੰਗਤਾ ਨਹੀਂ ਸੀ ਹੁੰਦਾ, ਕੋਈ ਚੋਰ ਨਹੀਂ ਸੀ ਹੁੰਦਾ, ਸਿਹਤ ਸੇਵਾਵਾਂ ਅੱਵਲ ਸਨ। ਅਠਾਰਾਂ ਸੌ ਨੌਂ ਦੇ ਵਿੱਚ ਪੰਜਾਬ ਦਾ ਹਰ ਨਾਗਰਿਕ ਨੂੰ ਪੜ੍ਹਾ ਦੇਣ ਦਾ ਕੰਮ ਆਰੰਭ ਹੋ ਗਿਆ ਸੀ ਔਰ ਉਸ ਵਕਤ ਪੰਜਾਬ ਦੇ ਸਿੱਕੇ ਦਾ ਮੁੱਲ ਪੌਂਡ ਦੇ ਨਾਲੋਂ ਤੇਰਾਂ ਗੁਣਾ ਵੱਧ ਹੁੰਦਾ ਸੀ। ਉਹ ਤਰਸਿਆ ਕਰਦੇ ਸੀ। ਮੈਂ ਆਪਣੇ ਅੱਖੀਂ ਦੇਖੀਆਂ ਨੇ ਗੱਲਾਂ ਕਿ ਇੰਗਲੈਂਡ ਵਿੱਚ ਗੋਰਿਆਂ ਨੇ ਆਪਣੇ ਬਜ਼ੁਰਗਾਂ ਦੀਆਂ ਉਹ ਚਿੱਠੀਆਂ ਸਾਂਭ ਸਾਂਭ ਰੱਖੀਆਂ ਹੋਈਆਂ ਕਿ ਪੰਜਾਬ ਤੋਂ ਚਿੱਠੀ ਆਈ ਹੈ ਇੱਕ ਇੰਟਰਵਿਊ ਦੀ, ਤਰ ਕੇ ਸਮੁੰਦਰ ਦੇ ਵਿੱਚੋਂ, ਕਿ ਤੁਹਾਨੂੰ ਉੱਥੇ ਇੰਟਰਵਿਊ ਲਈ ਸੱਦਿਆ ਗਿਆ, ਸਿਲੈਕਸ਼ਨ ਨਹੀਂ ਹੋਈ। ਗੋਰਿਆਂ ਨੇ ਚਿੱਠੀਆਂ ਵੀ ਸੰਭਾਲ ਰੱਖੀਆਂ ਕਿ ਪੰਜਾਬ ਦੇ ਵਿੱਚ ਇੱਕ ਇੰਟਰਵਿਊ ਦੇਣ ਲਈ ਸਾਡੇ ਪੁਰਖੇ ਦੀ ਜਿਹੜੀ ਚਿੱਠੀ ਆਈ ਹੋਈ ਹੈ। ਐਡਾ ਮਾਣ ਹੁੰਦਾ ਸੀ ਕਿ ਪੰਜਾਬ 'ਚ ਨੌਕਰੀ ਕਰਨੀ। ਸਾਨੂੰ ਕਿਹਨੇ ਪੜ੍ਹਾਇਆ ਇਹ? ਫਿਰ ਮੈਂ ਸੋਚਿਆ ਵੀ ਐਡਾ ਵੱਡਾ ਮੁਲਕ, ਅੱਛਾ ਧਰਮ ਨਿਰਪੱਖਤਾ ਐਨ ਕਿਤੇ ਹੈ ਹੀ ਨਹੀਂ, ਕਿਤਾਬਾਂ 'ਚ ਤਾਂ ਹੋ ਸਕਦੀ ਹੈ, ਪਰ ਜੇ ਕਿਸੇ ਦਾ ਰੋਲ ਮਾਡਲ ਦੇਖਣਾ ਤਾਂ ਉਹੀ ਇੱਕ ਉੱਨੀਵੀਂ ਸਦੀ ਦਾ ਪਹਿਲਾ ਅੱਧਾ ਹੈ ਵੀ ਹਿੰਦੂ, ਮੁਸਲਮਾਨ, ਸਿੱਖ ਆਨੰਦ ਨਾਲ ਜਿਉਂਦੇ ਨੇ, ਮਤਲਬ ਹੀ ਨਹੀਂ ਕੋਈ ਧਰਮ ਦੇ ਨਾਂ ਤੇ ਵੰਡੀ ਕਰ ਦੇਵੇ। ਉਹ ਸਿੱਕਾ ਜ਼ਬਰਦਸਤ, ਸੁਰੱਖਿਆ ਪ੍ਰਬੰਧ ਜ਼ਬਰਦਸਤ, ਹਰ ਬੰਦਾ ਪੜ੍ਹਿਆ ਹੋਇਆ, ਕਮਾਲ ਦੀ ਗੱਲ ਹੈ। ਤੇ ਮੇਰੇ ਮਨ 'ਚ ਆਇਆ ਵੀ ਯਾਰ ਇਹੋ